ਸੀਐਮ ਭਗਵੰਤ ਮਾਨ ਵੱਲੋਂ ਪੰਜਾਬ ਦੀਆਂ ਸਿੱਖਿਆ ਤੇ ਸਰਕਾਰੀ ਸਕੂਲਾਂ ਲਈ ਵੱਡਾ ਐਲਾਨ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਸਾਡੀ ਪਹਿਲੀ ਖਬਰ ਜੁੜੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਵੱਡੀ ਘੋਸ਼ਣਾ ਨਾਲ, ਜੋ ਪੰਜਾਬੀ ਸਿੱਖਿਆ ਅਤੇ ਸਰਕਾਰੀ ਸਕੂਲਾਂ ਦੀ ਤਸਵੀਰ ਬਦਲ ਸਕਦੀ ਹੈ। ਭਗਵੰਤ ਮਾਨ ਸਰਕਾਰ ਨੇ ਐਲਾਨ ਕੀਤਾ ਹੈ ਕਿ ਪੰਜਾਬ ਦੇ ਇੱਕ ਸੌ ਸਤਾਰਾਂ ਸਰਕਾਰੀ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ ਬਣਾਇਆ ਜਾਵੇਗਾ। ਇਹ ਸਕੂਲ ਬਿਲਕੁਲ ਪ੍ਰਾਈਵੇਟ ਸਕੂਲਾਂ ਵਾਂਗ ਹੁਣ ਮਾਡਰਨ ਹੋਣਗੇ, ਜਿੱਥੇ ਬੱਚਿਆਂ ਨੂੰ ਵਿਦੇਸ਼ੀ ਪੱਧਰ ਦੀ ਸਿੱਖਿਆ ਦਿੱਤੀ ਜਾਵੇਗੀ। ਇਹ ਸਕੂਲ ਪੰਜਾਬ ਦੇ ਹਰ ਵਿਧਾਨ ਸਭਾ ਹਲਕੇ ਵਿੱਚ ਇੱਕ-ਇੱਕ ਬਣਾਏ ਜਾਣਗੇ। ਇਹਨਾਂ ਵਿੱਚ ਸਮਾਰਟ ਕਲਾਸਰੂਮ, ਸਾਇੰਸ ਤੇ ਟੈਕਨੋਲੋਜੀ ਲੈਬ, ਮਨੋਵਿਗਿਆਨਿਕ ਸਲਾਹ, ਇੰਟਰਨੈਟ ਸਹੂਲਤਾਂ ਤੇ ਹਾਈ ਕੁਆਲਿਟੀ ਅਧਿਆਪਕ ਦੀ ਭਰਤੀ ਹੋਵੇਗੀ। ਮਾਨ ਸਾਹਿਬ ਨੇ ਕਿਹਾ ਕਿ ਪੰਜਾਬ ਦੇ ਗਰੀਬ ਘਰਾਂ ਦੇ ਬੱਚਿਆਂ ਨੂੰ ਵਿਦੇਸ਼ੀ ਯੂਨੀਵਰਸਿਟੀ ਵਿੱਚ ਸਕਾਲਰਸ਼ਿਪਾਂ ਰਾਹੀਂ ਭੇਜਿਆ ਜਾਵੇਗਾ। ਉਹਨਾਂ ਨੇ ਇੱਕ ਜਵਾਕ ਦਾ ਜ਼ਿਕਰ ਕੀਤਾ ਜਿਸ ਨੇ ਮਿਹਨਤ ਨਾਲ ਆਈਲੈਟਸ ਕੀਤੀ, ਪਰ ਪੈਸਿਆਂ ਦੀ ਘਾਟ ਕਾਰਨ ਜਾ ਨਹੀਂ ਸਕਿਆ। ਹੁਣ ਐਸੇ ਬੱਚਿਆਂ ਨੂੰ ਸਰਕਾਰ ਸਹਾਇਤਾ ਦੇਵੇਗੀ। ਇਸ ਯੋਜਨਾ 'ਚ ਅੱਸੀ ਪਰਸੈਂਟ ਬੱਚਿਆਂ ਨੂੰ ਐਗਜ਼ਾਮ ਲਈ ਮੁਫ਼ਤ ਕੋਚਿੰਗ ਵੀ ਮਿਲੇਗੀ, ਜਿੱਥੇ ਨੀਟ, ਯੂਪੀਐਸਸੀ ਆਦਿ ਕਰਵਾਈਆਂ ਜਾਣਗੀਆਂ। ਇੱਕ ਹੋਰ ਵੱਡਾ ਐਲਾਨ ਇਹ ਸੀ ਕਿ ਮਹੀਨੇ ਵਿੱਚ ਇੱਕ ਵਾਰੀ ਵਿਧਾਇਕ ਮੰਤਰੀ ਆਪਣੇ ਹਲਕੇ ਦੇ ਸਕੂਲ ਦਾ ਦੌਰਾ ਕਰੇਗਾ। ਮਾਤਾ-ਪਿਤਾ ਲਈ ਵੀ ਨਵਾਂ ਐਡਮਿਸ਼ਨ ਪੋਰਟਲ ਬਣਾਇਆ ਜਾ ਰਿਹਾ ਹੈ, ਜਿੱਥੇ ਉਹ ਆਸਾਨੀ ਨਾਲ ਦਾਖਲਾ ਕਰ ਸਕਣਗੇ। ਮੁੱਖ ਮੰਤਰੀ ਨੇ ਕਿਹਾ, ਪਹਿਲਾਂ ਸਰਕਾਰੀ ਸਕੂਲਾਂ ਨੂੰ ਗਰੀਬਾਂ ਦੀ ਮਜਬੂਰੀ ਸਮਝਿਆ ਜਾਂਦਾ ਸੀ, ਹੁਣ ਇਹ ਗਰੀਬਾਂ ਦੀ ਤਾਕਤ ਬਣਨਗੇ। ਇਸ ਇਲਾਵਾ ਸਰਕਾਰ ਨੇ ਅਗਲੇ ਛੇ ਮਹੀਨਿਆਂ ਵਿੱਚ ਪੱਚੀ ਸੌ ਹੋਰ ਅਧਿਆਪਕ ਭਰਤੀਆਂ ਦੀ ਤਿਆਰੀ ਵੀ ਕਰ ਲਈ ਹੈ। ਦੂਜੀ ਖਬਰ ਬਾਰੇ ਗੱਲ ਕਰੀਏ ਕਿ ਬਿਕਰਮ ਸਿੰਘ ਮਜੀਠੀਆ ਨੇ ਦਿੱਤਾ ਵੱਡਾ ਬਿਆਨ, ਦੋ ਹਜ਼ਾਰ ਸਤਾਈ ਚੋਣਾਂ ਲਈ ਅਕਾਲੀ ਦਲ ਦੀ ਨਵੀਂ ਰਣਨੀਤੀ ਦਾ ਖੁਲਾਸਾ। ਸਤਿ ਸ਼੍ਰੀ ਅਕਾਲ ਜੀ। ਦੂਜੀ ਵੱਡੀ ਖਬਰ ਆ ਰਹੀ ਹੈ ਅਕਾਲੀ ਦਲ ਦੇ ਸਲਾਹਕਾਰ ਤੇ ਨੇਤਾ ਬਿਕਰਮ ਸਿੰਘ ਮਜੀਠੀਆ ਦੀ ਪੱਤਰਕਾਰ ਭਲਾਈ 'ਚ ਹੋਈ ਸੰਸਦੀ ਗੱਲਬਾਤ ਤੋਂ, ਜਿੱਥੇ ਉਹਨਾਂ ਨੇ ਸਪਸ਼ਟ ਕੀਤਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਅਕਾਲੀ ਦਲ ਨੇ ਆਪਣੀ ਪੂਰੀ ਰਣਨੀਤੀ ਤਿਆਰ ਕਰ ਲਈ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਹੁਣ ਕਿਸਾਨਾਂ, ਨੌਜਵਾਨਾਂ ਅਤੇ ਪੰਜਾਬੀ ਸੱਭਿਆਚਾਰ ਨੂੰ ਕੇਂਦਰ ਵਿੱਚ ਰੱਖ ਕੇ ਮੁਹਿੰਮ ਚਲਾਏਗਾ।
ਮਜੀਠੀਏ ਨੇ ਸਿੱਧਾ ਕਿਹਾ, ਸਾਡੀ ਜੰਗ ਹੁਣ ਦਿੱਲੀ ਵਾਲਿਆਂ ਦੀ ਠੱਗੀ ਦੇ ਖ਼ਿਲਾਫ਼ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਬਿਜਲੀ, ਸਿੱਖਿਆ, ਸਿਹਤ ਵਿੱਚ ਝੂਠੇ ਸੁਪਨੇ ਵਿਖਾ ਕੇ ਠੱਗ ਲਿਆ ਗਿਆ ਹੈ। ਕਾਂਗਰਸ ਉੱਤੇ ਵੀ ਤਿੱਖਾ ਹਮਲਾ ਕਰਦੇ ਹੋਏ ਕਿਹਾ ਕਿ ਕਾਂਗਰਸ ਇੱਕ ਦੌਰਾਨੀ ਅਜਿਹਾ ਡੂੰਘਾ ਖੱਡ ਹੈ, ਜਿੱਥੇ ਪੰਜਾਬੀ ਹੱਕਾਂ ਦੀ ਗੂੰਜ ਕਦੇ ਨਹੀਂ ਹੋਈ। ਉਹਨਾਂ ਨੇ ਅਕਾਲੀ ਦਲ ਦੇ ਪਿਛਲੇ ਦੌਰ ਦੀਆਂ ਗਲਤੀਆਂ ਵੀ ਮੰਨੀਆਂ, ਨਸ਼ਾ, ਗੁੰਡਾਗਰਦੀ, ਠੇਕੇਦਾਰੀ ਰਾਜ ਤੇ ਕਿਹਾ ਕਿ ਹੁਣ ਜਵਾਬਦੇਹੀ ਨਾਲ ਆਉਣਗੇ। ਇੱਕ ਵੱਡਾ ਐਲਾਨ ਇਹ ਵੀ ਸੀ ਕਿ ਅਕਾਲੀ ਦਲ ਦੋ ਹਜ਼ਾਰ ਪੱਚੀ ਤੋਂ ਹਰੇਕ ਜ਼ਿਲ੍ਹੇ ਵਿੱਚ ਖੇਤ ਪਿੰਡ ਸੰਵਾਦ ਯਾਤਰਾ ਕਰੇਗੀ। ਮਜੀਠੀਏ ਨੇ ਕਿਹਾ, ਸਾਨੂੰ ਸਿਆਸਤ ਨਹੀਂ, ਪੰਜਾਬੀਅਤ ਚਾਹੀਦੀ ਹੈ। ਇਹ ਧਰਤੀ ਸਾਡੀ ਮਾਂ ਹੈ, ਸਾਨੂੰ ਆਪਣੀ ਮਾਂ ਨੂੰ ਵਾਪਸ ਸੁਚੱਜਾ ਕਰਨਾ ਚਾਹੀਦਾ ਹੈ। ਉਹਨਾਂ ਨੇ ਅੰਮ੍ਰਿਤਸਰ, ਮੋਹਾਲੀ, ਬਠਿੰਡਾ ਤੇ ਮਾਨਸਾ ਤੋਂ ਮੁਹਿੰਮ ਦੀ ਸ਼ੁਰੂਆਤ ਦਾ ਐਲਾਨ ਕੀਤਾ। ਲੋਕਾਂ ਦੀ ਭਾਵਨਾ ਵੀ ਹੁਣ ਅਕਾਲੀ ਦਲ ਵੱਲ ਥੋੜ੍ਹੀ ਵਧਦੀ ਦਿਸ ਰਹੀ ਹੈ। ਕਈ ਪੁਰਾਣੇ ਵਰਕਰਜ਼ ਜੋ ਆਪ ਜਾਂ ਕਾਂਗਰਸ ਚਲੇ ਗਏ ਸਨ, ਮੁੜ ਘਰ ਵਾਪਸੀ ਕਰ ਰਹੇ ਨੇ। ਇਸ ਖ਼ਬਰ ਦਾ ਨਤੀਜਾ ਸਾਫ਼ ਹੈ, ਦੋ ਹਜ਼ਾਰ ਸਤਾਈ ਦੀ ਚੋਣੀ ਜੰਗ ਤਿੱਖੀ ਹੋਣ ਵਾਲੀ ਹੈ ਤੇ ਮਜੀਠੀਏ ਹੁਣ ਪੂਰੀ ਤਿਆਰੀ ਵਿੱਚ ਹਨ। ਤੀਜੀ ਖ਼ਬਰ ਬਾਰੇ ਗੱਲ ਕਰੀਏ ਕਿ ਪੰਜਾਬ ਨਸ਼ਾ ਮੁਕਤੀ ਮੁਹਿੰਮ 'ਚ ਵੱਡੀ ਗ੍ਰਿਫ਼ਤਾਰੀ, ਤਿੰਨ ਪੁਲਿਸ ਮੁਲਾਜ਼ਮ ਮਾਸੂਲ। ਪੰਜਾਬ 'ਚੋਂ ਆ ਰਹੀ ਹੈ ਇੱਕ ਚੌਂਕਾਉਣ ਵਾਲੀ ਖ਼ਬਰ। ਇਹ ਖ਼ਬਰ ਬਹੁਤ ਦੁਖਦਾਈ ਖ਼ਬਰ ਹੈ, ਜਿੱਥੇ ਇੱਕ ਵੱਡੀ ਨਸ਼ਾ ਚਲਾਉਣ ਵਾਲੀ ਗੈਂਗ ਦਾ ਪਰਦਾਫਾਸ਼ ਹੋਇਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਥੇ ਸ਼ਾਮਲ ਸਨ ਪੁਲਿਸ ਦੇ ਤਿੰਨ ਅਹੁਦੇਦਾਰ। ਪੰਜਾਬ ਪੁਲਿਸ ਦੀ ਐਂਟੀ ਨਾਰਕੋਟਿਕ ਟੀਮ ਨੇ ਲੁਧਿਆਣੇ ਵਿੱਚ ਪੰਜਾਹ ਲੱਖ ਰੁਪਏ ਦੇ ਨਸ਼ੇ ਸਮੇਤ ਚਾਰ ਵਿਅਕਤੀ ਗ੍ਰਿਫ਼ਤਾਰ ਕੀਤੇ, ਜਿਨ੍ਹਾਂ 'ਚੋਂ ਤਿੰਨ ਹਾਲੇ ਵੀ ਸਰਵਿੰਗ ਪੁਲਿਸ ਮੁਲਾਜ਼ਮ ਸਨ। ਇਹ ਮੁਲਾਜ਼ਮ ਸਬ ਇੰਸਪੈਕਟਰ, ਏਐਸਆਈ ਤੇ ਹੈੱਡ ਕਾਂਸਟੇਬਲ ਸਨ, ਜੋ ਨਸ਼ਾ ਰੈਕੇਟ ਨੂੰ ਨਾ ਸਿਰਫ਼ ਬਚਾ ਰਹੇ ਸਨ, ਸਗੋਂ ਖੁਦ ਸਪਲਾਈ ਕਰ ਰਹੇ ਸਨ। ਇਹ ਕਾਰਵਾਈ ਸੀਐਮ ਮਾਨ ਦੇ ਸਿੱਧੇ ਦਖ਼ਲ ਤੇ ਹੋਈ, ਜਿੱਥੇ ਉਹਨਾਂ ਨੇ ਕਿਹਾ, ਜੇ ਕੇਰਲਾ ਵੀ ਨੀਮ ਚੜ੍ਹਾ ਹੋਵੇ ਤਾਂ ਹਾਲਾਤ ਕਿਵੇਂ ਠੀਕ ਹੋਣਗੇ? ਸਾਡੇ ਘਰ ਅੰਦਰ ਬੈਠੇ ਦੁਸ਼ਮਣਾਂ ਤੋਂ ਸਾਵਧਾਨ ਹੋਣਾ ਪਵੇਗਾ। ਇਸ ਘਟਨਾ ਤੋਂ ਬਾਅਦ ਲੋਕਾਂ ਵਿੱਚ ਰੋਸ ਵੱਧ ਗਿਆ ਹੈ। ਵੱਡੇ ਪੱਧਰ ਤੇ ਜਥੇਬੰਦੀਆਂ ਨੇ ਧਰਨੇ ਤੇ ਰੈਲੀਆਂ ਕੀਤੀਆਂ। ਸੀਐਮ ਮਾਨ ਨੇ ਐਲਾਨ ਕੀਤਾ ਕਿ ਨਵੇਂ ਨਸ਼ਾ ਨਿਯੰਤਰਣ ਐਕਟ ਅਧੀਨ ਪੁਲਿਸ ਜਾਂ ਅਫ਼ਸਰ ਦੀ ਹੁਣ ਖੁਦ ਕੈਦ ਜਾਇਦਾਦ ਜ਼ਬਤ ਹੋ ਸਕਦੀ ਹੈ। ਇਸ ਖ਼ਬਰ ਨੇ ਸਾਬਤ ਕਰ ਦਿੱਤਾ ਕਿ ਨਸ਼ੇ ਨਾਲ ਲੜਾਈ ਸਿਰਫ਼ ਗ਼ੈਰ-ਕਾਨੂੰਨੀ ਤੱਤਾਂ ਨਾਲ ਨਹੀਂ, ਸਿਸਟਮ 'ਚ ਗਲਤ ਲੋਕਾਂ ਨਾਲ ਵੀ ਹੋਣੀ ਚਾਹੀਦੀ ਹੈ। ਚੌਥੀ ਖਬਰ ਇਹ ਹੈ ਕਿ ਪੰਜਾਬ ਵਿਧਾਨ ਸਭਾ 'ਚ ਹੰਗਾਮਾ, ਕਿਸਾਨ ਬਿੱਲ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਹੋਈ ਆਹਮਣੇ-ਸਾਹਮਣੇ। ਅੱਜ ਦੀ ਚੌਥੀ ਵੱਡੀ ਖਬਰ ਪੰਜਾਬ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਵਿੱਚ ਹੋਈ ਵੱਡੀ ਗੱਲਬਾਤ ਅਤੇ ਹੰਗਾਮਾ। ਮੁੱਖ ਵਿਵਾਦ ਸੀ ਨਵਾਂ ਖੇਤੀ ਕਾਨੂੰਨ, ਜੋ ਪੰਜਾਬੀ ਕਿਸਾਨਾਂ ਦੀ ਆਮਦਨ 'ਚ ਵਾਧਾ ਕਰਨ ਲਈ ਲਿਆਂਦਾ ਗਿਆ ਹੈ। ਪਰ ਕਾਂਗਰਸ ਵੱਲੋਂ ਕਿਹਾ ਗਿਆ ਕਿ ਇਹ ਕੇਵਲ ਵੋਟ ਬੈਂਕ ਰਣਨੀਤੀ ਹੈ। ਲੀਡਰ ਆਫ ਓਪੋਜੀਸ਼ਨ ਨੇ ਕਿਹਾ ਕਿ ਇਹ ਬਿੱਲ ਨਕਲੀਆ ਹੈ ਤੇ ਕਿਸਾਨਾਂ ਨੂੰ ਇਸ ਵਿੱਚ ਖਤਰਾ ਹੈ। ਸੀਐਮ ਮਾਨ ਨੇ ਜਵਾਬ ਵਿੱਚ ਕਿਹਾ, ਸਾਡੀ ਨੀਅਤ ਸਾਫ਼ ਹੈ, ਅਸੀਂ ਦਿੱਲੀ ਵਾਲਿਆਂ ਵਾਂਗ ਕਿਸਾਨਾਂ ਨੂੰ ਠੱਗਣ ਵਾਲੇ ਨਹੀਂ। ਵਿਧਾਨ ਸਭਾ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਧਾਇਕ ਵਿਚਕਾਰ ਤਿੱਖੀ ਤਕਰਾਰ ਹੋਈ। ਸਪੀਕਰ ਨੂੰ ਕਾਰਵਾਈ ਤੀਹ ਮਿੰਟ ਲਈ ਰੋਕਣੀ ਪਈ। ਪੰਜਾਬੀ ਨੌਜਵਾਨਾਂ ਵੱਲੋਂ ਨਵਾਂ ਅੰਦੋਲਨ ਸਾਂਭ ਲਓ ਪਹਿਚਾਨ ਮੁਹਿੰਮ ਸ਼ੁਰੂ। ਅੱਜ ਦੀ ਪੰਜਵੀਂ ਖਬਰ ਪੰਜਾਬ ਦੇ ਨੌਜਵਾਨਾਂ ਵੱਲੋਂ ਇੱਕ ਨਵੀਂ ਜਾਗਰੂਕਤਾ ਮੁਹਿੰਮ ਦੀ ਸ਼ੁਰੂਆਤ, ਸਾਂਭ ਲਓ ਪਹਿਚਾਨ। ਇਹ ਮੁਹਿੰਮ ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਤੇ ਵਾਇਰਲ ਹੋ ਰਹੀ ਹੈ। ਇਹਦੇ ਤਹਿਤ ਨੌਜਵਾਨ ਆਪਣੀ ਪੰਜਾਬੀ ਭਾਸ਼ਾ, ਵੇਸ਼-ਭੂਸ਼ਾ, ਰਵਾਇਤਾਂ ਤੇ ਸਿੱਖ ਇਤਿਹਾਸ ਲਈ ਆਵਾਜ਼ ਉਠਾ ਰਹੇ ਹਨ। ਐਂਕਲ ਜੀਨ ਅਤੇ ਹਿੰਦੀ-ਇੰਗਲਿਸ਼ ਗੱਲਾਂ ਨੂੰ ਛੱਡ ਕੇ ਪੰਜਾਬੀ ਚੋਲਾ, ਪੱਗ, ਆਪਣੀ ਬੋਲੀ ਵੱਲ ਵਾਪਸੀ ਦੀ ਅਪੀਲ। ਹਰ ਐਤਵਾਰ ਪਿੰਡ ਦੇ ਵਿਦਿਆਰਥੀ ਸੰਵਾਦ ਕੈਂਪ ਲੱਗ ਰਹੇ ਨੇ। ਮੁਹਿੰਮ ਦੇ ਨੇਤਾ ਨੇ ਕਿਹਾ, ਜੇ ਅਸੀਂ ਆਪਾ ਨਾ ਲੇਖਾ, ਸਾਡੀ ਅਗਲੀ ਪੀੜ੍ਹੀ ਆਪਾ ਨਾਂ ਵੀ ਭੁੱਲ ਜਾਵੇਗੀ। ਕਈ ਕਾਲਜਾਂ ਵਿੱਚ ਪੰਜਾਬੀ ਸੰਗਠਨਾਂ ਵੱਲੋਂ ਮੁਫ਼ਤ ਗੁਰਮੁਖੀ ਕਲਾਸਾਂ, ਇਤਿਹਾਸਕ ਸੈਮੀਨਾਰ ਹੋ ਰਹੇ ਹਨ। ਇਹ ਮੂਵਮੈਂਟ ਟਰੈਂਡ ਤੋਂ ਉੱਪਰ ਜਾ ਕੇ ਇੱਕ ਪਹਿਚਾਣ ਦੀ ਲੜਾਈ ਬਣਦੀ ਜਾ ਰਹੀ ਹੈ। ਆਖਰੀ ਤੇ ਸਭ ਤੋਂ ਵੱਡੀ ਖਬਰ ਜੁੜੀ ਹੋਈ ਹੈ ਪੰਜਾਬ ਵਿੱਚ ਤਿੰਨ ਬੱਸਾਂ ਦੀ ਹੜਤਾਲ ਨਾਲ। ਹਾਂ ਜੀ, ਤੁਸੀਂ ਬਿਲਕੁਲ ਠੀਕ ਸੁਣਿਆ, ਅਗਲੇ ਤਿੰਨ ਦਿਨ ਪੰਜਾਬ ਵਿੱਚ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਲੋਕਾਂ ਲਈ ਇਹ ਵੱਡੀ ਮੁਸ਼ਕਿਲ ਬਣ ਗਈ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ, ਹੜਤਾਲ ਦਾ ਕਾਰਨ, ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਪ੍ਰਭਾਵ ਹੋਇਆ ਤੇ ਸਰਕਾਰ ਦਾ ਉਸ ਉੱਤੇ ਕੀ ਰੁਖ ਹੈ। ਪੂਰਾ ਮਾਮਲਾ ਕੀ ਹੈ? ਪੰਜਾਬ ਟਰਾਂਸਪੋਰਟ ਦੇ ਕਰਮਚਾਰੀਆਂ ਨੇ ਐਲਾਨ ਕੀਤਾ ਹੈ ਕਿ ਉਹ ਅੱਠ, ਨੌਂ ਤੇ ਦਸ ਜੁਲਾਈ ਨੂੰ ਹੜਤਾਲ ਤੇ ਜਾਣਗੇ। ਇਸ ਦੌਰਾਨ ਕਿਸੇ ਵੀ ਸਰਕਾਰੀ ਬੱਸ ਦੀ ਸੇਵਾ ਉਪਲਬਧ ਨਹੀਂ ਹੋਵੇਗੀ। ਹੜਤਾਲ ਦੇ ਦੌਰਾਨ ਕਈ ਸਰਕਾਰੀ ਬੱਸ ਰੂਟ ਤੇ ਨਹੀਂ ਚੱਲੇਗੀ। ਲੋਕਾਂ ਨੂੰ ਪ੍ਰਾਈਵੇਟ ਬੱਸਾਂ, ਆਟੋ, ਕੈਬ ਜਾਂ ਟੈਕਸੀ ਤੇ ਨਿਰਭਰ ਕਰਨਾ ਪਵੇਗਾ। ਜਿਨ੍ਹਾਂ ਵਿਦਿਆਰਥੀਆਂ ਤੇ ਇਮਤਿਹਾਨ ਨੇ, ਉਹਨਾਂ ਨੂੰ ਵੱਡੀ ਸਮੱਸਿਆ ਆ ਸਕਦੀ ਹੈ।
ਹੜਤਾਲ ਦਾ ਕਾਰਨ ਕੀ ਹੈ? ਹੜਤਾਲ ਦੇ ਪਿੱਛੇ ਕਈ ਮੁੱਖ ਕਾਰਨ ਹਨ। ਪੁਰਾਣੀਆਂ ਮੰਗਾਂ ਅਜੇ ਤੱਕ ਨਹੀਂ ਹੋਈਆਂ ਪੂਰੀਆਂ। ਕਰਮਚਾਰੀਆਂ ਨੇ ਕਿਹਾ ਕਿ ਉਹਨਾਂ ਦੀਆਂ ਤਨਖਾਹਾਂ ਬਾਰੇ ਡੀਏ ਬਕਾਇਆ ਅਤੇ ਨਵੀਆਂ ਭਰਤੀਆਂ ਵਰਗੀਆਂ ਮੰਗਾਂ ਬਹੁਤ ਸਮੇਂ ਤੋਂ ਲੰਬਕ ਰਹੀਆਂ ਹਨ। ਨਿੱਜੀਕਰਨ ਦੀ ਵਿਰੋਧ। ਦੂਜਾ ਕਾਰਨ, ਨਿੱਜੀਕਰਨ ਦੀ ਵਿਰੋਧਤਾ। ਪਨਬੱਸ ਤੇ ਪੈਪਸੂ ਨੂੰ ਨਿੱਜੀ ਹੱਥਾਂ 'ਚ ਦੇਣ ਦੀ ਯੋਜਨਾ ਚੱਲ ਰਹੀ ਹੈ, ਜਿਸਦਾ ਕਰਮਚਾਰੀ ਵਿਰੋਧ ਕਰ ਰਹੇ ਹਨ। ਤੀਜਾ ਕਾਰਨ ਇਹ ਹੈ ਕਿ ਟਰਾਂਸਪੋਰਟ ਮੰਤਰੀ ਨਾਲ ਮੁਲਾਕਾਤ ਬੇਅਸਰ ਰਹੀ। ਕਈ ਵਾਰ ਮੰਤਰੀ ਨਾਲ ਗੱਲਬਾਤ ਹੋਈ, ਪਰ ਕੋਈ ਸਥਾਈ ਹੱਲ ਨਹੀਂ ਨਿਕਲਿਆ। ਕਿਹੜੇ ਇਲਾਕਿਆਂ ਉੱਤੇ ਸਭ ਤੋਂ ਵੱਧ ਪ੍ਰਭਾਵ ਹੋਵੇਗਾ? ਹੜਤਾਲ ਦਾ ਅਸਰ ਪੂਰੇ ਪੰਜਾਬ 'ਚ ਹੋਵੇਗਾ, ਪਰ ਕੁਝ ਵੱਡੇ ਸ਼ਹਿਰ ਜਿੱਥੇ ਲੋਕ ਬੱਸਾਂ 'ਤੇ ਜ਼ਿਆਦਾ ਨਿਰਭਰ ਕਰਦੇ ਹਨ, ਉੱਥੇ ਇਹ ਹੜਤਾਲ ਬਹੁਤ ਵੱਡੀ ਸਮੱਸਿਆ ਬਣ ਸਕਦੀ ਹੈ, ਜਿਵੇਂ ਕਿ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਬਠਿੰਡਾ, ਮੋਗਾ, ਸੰਗਰੂਰ, ਹੁਸ਼ਿਆਰਪੁਰ, ਪਟਿਆਲਾ ਆਦਿ। ਕਈ ਪਿੰਡਾਂ ਅਤੇ ਛੋਟੇ ਸ਼ਹਿਰਾਂ ਵਿੱਚ ਤਾਂ ਲੋਕਾਂ ਕੋਲ ਕੋਈ ਵਿਕਲਪ ਨਹੀਂ ਹੈ। ਵਿਦਿਆਰਥੀਆਂ ਤੇ ਕੰਮ ਕਰਨ ਵਾਲਿਆਂ ਲਈ ਔਖਾ ਸਮਾਂ। ਇਹ ਤਿੰਨ ਦਿਨ ਕਈ ਸਕੂਲ ਤੇ ਕਾਲਜਾਂ ਵਿੱਚ ਇਮਤਿਹਾਨ ਚੱਲ ਰਹੇ ਹਨ। ਸਰਕਾਰੀ ਤੇ ਪ੍ਰਾਈਵੇਟ ਦਫ਼ਤਰਾਂ ਵਿੱਚ ਜਾਣ ਵਾਲਿਆਂ ਲਈ ਬੱਸਾਂ ਹੀ ਵੱਡਾ ਸਾਧਨ ਹੁੰਦੀਆਂ ਹਨ। ਬਹੁਤ ਸਾਰੇ ਗਰੀਬ ਤੇ ਮਜ਼ਦੂਰ ਵਰਗ ਦੇ ਲੋਕ ਜੋ ਰੋਜ਼ ਬੱਸ ਰਾਹੀਂ ਕੰਮ 'ਤੇ ਜਾਂਦੇ ਹਨ, ਉਹ ਬਹੁਤ ਪ੍ਰਭਾਵਿਤ ਹੋਣਗੇ। ਕਰਮਚਾਰੀ ਯੂਨੀਅਨ ਨੇ ਕੀ ਕਿਹਾ? ਸੰਯੁਕਤ ਐਕਸ਼ਨ ਕਮੇਟੀ ਦੇ ਨੇਤਾਵਾਂ ਨੇ ਕਿਹਾ, "ਅਸੀਂ ਬੇਹੱਦ ਦੁਖੀ ਹੋ ਕੇ ਇਹ ਫੈਸਲਾ ਲਿਆ ਹੈ। ਸਰਕਾਰ ਸਾਡੇ ਹੱਕਾਂ ਨੂੰ ਲੰਬਕ ਰਹੀ ਹੈ। ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਹੜਤਾਲ ਜਾਰੀ ਰੱਖਾਂਗੇ।" ਉਹਨਾਂ ਨੇ ਇਹ ਵੀ ਕਿਹਾ ਕਿ ਹੜਤਾਲ ਦਾ ਉਦੇਸ਼ ਕਿਸੇ ਨੂੰ ਤਕਲੀਫ਼ ਦੇਣਾ ਨਹੀਂ, ਸਗੋਂ ਆਪਣੇ ਹੱਕਾਂ ਦੀ ਲੜਾਈ ਲੜਨਾ ਹੈ।
ਬਸ।